ਸਤਿ ਸ਼੍ਰੀ ਅਕਾਲ ਜੀ। ਨਿਊ ਮੈਡੀਕਲ ਹਾਲ ਫਰੀਦਕੋਟ ਅਤੇ ਨਿਊ ਡੈਂਟਲ ਫਰੀਦਕੋਟ ਵੱਲੋਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ। ਅਸੀਂ ਬੇਨਤੀ ਕਰਦੇ ਹਾਂ ਕਿ ਸਮੂਹ ਸੰਗਤ ਬਾਬਾ ਫਰੀਦ ਜੀ ਦੇ ਮੇਲੇ ਵਿੱਚ ਆ ਕੇ ਆਪਣਾ ਆਨੰਦ ਮਾਣਨ ਅਤੇ ਆਪਣਾ ਬਾਬਾ ਫਰੀਦ ਜੀ ਦਾ ਆਸ਼ੀਰਵਾਦ ਲੈਣ। ਅਖੀਰ ਵਿੱਚ ਫੇਰ ਨਿਊ ਮੈਡੀਕਲ ਹਾਲ ਫਰੀਦਕੋਟ ਅਤੇ ਨਿਊ ਡੈਂਟਲ ਕਲੀਨਿਕ ਫਰੀਦਕੋਟ ਵੱਲੋਂ ਬਾਬਾ ਫਰੀਦ ਜੀ ਦੇ ਆਗਮਨ ਦੀਆਂ ਲੱਖ ਲੱਖ ਵਧਾਈਆਂ। ਧੰਨਵਾਦ।